ਕਿ ਗੱਡੀ ਉੱਤੇ ਪੁਲਿਸ ਦਾ ਲੋਗੋ ਲਾ ਕੇ ਭੁਲੇਖੇ ਪਾਉਂਦੇ ਨੇ। ਇਹ ਚੋਰ ਬੜੇ ਸ਼ਾਤਰ ਨੇ, ਭੇਸ ਬਦਲ ਬਦਲ ਕੇ ਆਉਂਦੇ ਨੇ, ਭੇਸ ਬਦਲ ਬਦਲ ਕੇ ਆਉਂਦੇ ਨੇ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ਹਿਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਜਿਹੜੇ ਇਹ ਚੋਰ ਆ ਬੜੇ ਹੁਸ਼ਿਆਰ ਨੇ, ਇਹ ਭੇਸ ਬਦਲ ਬਦਲ ਕੇ ਆਉਂਦੇ ਨੇ। ਪਰ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਜਿਹੜੇ ਇਹ ਚੋਰ ਆ ਜਾਂ ਜਿਹੜੀਆਂ ਸੜਕਾਂ ਤੇ ਗੱਡੀਆਂ ਨੇ, ਵਹੀਕਲ ਨੇ, ਜਿਹੜੇ ਬਿਨਾਂ ਨੰਬਰ ਪਲੇਟਾਂ ਤੋਂ ਘੁੰਮਦੇ ਆ ਜਾਂ ਲੋਗੋ ਲਾ ਕੇ ਘੁੰਮਦੇ ਆ ਬਿਨਾਂ ਵਜ੍ਹਾ ਤੋਂ, ਇਹਨਾਂ ਨੂੰ ਐਦਾਂ ਘੁੰਮਣ ਦੀ ਆਜ਼ਾਦੀ ਕੌਣ ਦਿੰਦਾ? ਦੱਸ ਦਈਏ ਜੀ, ਹੁਣ ਜਿਹੜੀ ਘਟਨਾ ਹੋਈ ਹੈ ਇਹ ਡਾਇਮੰਡ ਫਿਲਿੰਗ ਸਟੇਸ਼ਨ ਮਾਲੋਮਜਾਰਾ ਵਿਖੇ ਹੋਈ ਹੈ, ਜਿੱਥੇ ਇੱਕ ਹਿਉਂਡਾਈ ਅਮੇਜ਼ ਗੱਡੀ, ਅਮੇਜ਼ ਗੱਡੀ ਦਾ ਨਾਮ ਹੈ, ਪਰ ਇਸ ਘਟਨਾ ਨੇ ਵੀ ਇਮੇਜ ਘਟਾਈ ਹੈ, ਜ਼ਰੂਰ ਘਟਾਈ ਹੈ ਤੇ ਸੋਚਣ ਵਿੱਚ ਜਿਹੜੀ ਡੂੰਘੀ ਸੋਚ ਪੰਜਾਬੀਆਂ ਨੂੰ ਪਾ ਦਿੱਤਾ ਕਿ ਪੰਜਾਬ ਦੇ ਹਾਲਾਤ ਸੱਚੀਓ ਵਿਗੜਦੇ ਜਾ ਰਹੇ ਆ। ਇਹ ਨਹੀਂ ਕਿ ਪੱਤਰਕਾਰ ਕਹਿ ਰਹੇ ਆ ਤਾਂ ਵਿਗੜ ਰਹੇ ਆ, ਅਸਲੀਅਤ ਇਹੀ ਹੈ ਕਿ ਗਿਰਾਵਟ ਹੋ ਰਹੀ ਹੈ। ਹੁਣ ਇਹ ਹਿਉਂਡਾਈ ਅਮੇਜ਼ ਗੱਡੀ ਜਾ ਕੇ ਪੈਟਰੋਲ ਪੰਪ ਤੇ ਲੱਗਦੀ ਹੈ, ਸ਼ੀਸ਼ਾ ਮਾੜਾ ਜਿਹਾ ਥੱਲੇ ਹੁੰਦਾ, ਉਹਦੇ ਉੱਤੇ ਵੀ ਕਹਿੰਦੇ ਜਾਲੀਆਂ ਪਰਦਾ ਜਿਹਾ ਲੱਗਿਆ ਹੁੰਦਾ ਤੇ ਅੰਦਰੋਂ ਲਾਲ ਝੱਗੇ ਵਾਲਾ ਇੱਕ ਨੌਜਵਾਨ ਆਵਾਜ਼ ਮਾਰ ਕੇ ਕਹਿੰਦਾ ਕਿ 2000 ਦਾ ਤੇਲ ਪਾ ਦੇ। ਜਿਹੜੇ ਕਰਿੰਦੇ ਆ ਉਹਨਾਂ ਦਾ ਕਹਿਣਾ ਕਿ ਗੱਡੀ ਦੇ ਉੱਤੇ ਪੁਲਿਸ ਵਾਲਾ ਲੋਗੋ ਲੱਗਿਆ ਸੀਗਾ, ਬਹੁਤਾ ਧਿਆਨ ਨਹੀਂ ਦਿੱਤਾ, ਬੰਦਾ ਸੋਚਦਾ ਕਿ ਮੁਲਾਜ਼ਮ ਦੀ ਗੱਡੀ ਹੋਣੀ ਹੈ ਤਾਂ ਗੱਡੀ ਠੀਕ ਹੀ ਹੋਣੀ ਹੈ। ਪਰ ਜਦੋਂ ਤੇਲ ਪਾਉਣ ਤੋਂ ਬਾਅਦ ਢੱਕਣ ਲਾਉਣ ਲੱਗੇ, ਕਹਿੰਦੇ ਢੱਕਣ ਵੀ ਨਹੀਂ ਲਵਾਇਆ ਤੇ ਗੱਡੀ ਖਿੱਚ ਕੇ ਲੈ ਗਏ। ਉਸ ਤੋਂ ਬਾਅਦ ਧਿਆਨ ਪਿਆ ਕਿ ਗੱਡੀ ਦੇ ਅੱਗੇ ਪਿੱਛੇ ਤਾਂ ਨੰਬਰ ਪਲੇਟਾਂ ਹੈ ਹੀ ਨਹੀਂ ਸੀ। ਤਾਂ ਇਹ ਸਵਾਲ ਜਿਹੜੇ ਹੁਣ ਖੜੇ ਹੁੰਦੇ ਆ ਕਿ ਗੱਡੀ ਭਜਾਈ ਕਿਉਂ, ਇਹਦਾ ਕਾਰਨ ਕੀ ਹੈ, ਗੱਡੀ ਕਿੱਥੋਂ ਆਈ ਸੀ ਤੇ ਗੱਡੀ ਕਿੱਥੇ ਜਾਣੀ ਆ। ਪਹਿਲਾ ਸ਼ੱਕ ਤਾਂ ਇਹ ਪੈਂਦਾ ਕਿ ਸਿਰਫ ਚੋਰੀ ਦਾ ਮਾਮਲਾ ਹੈ, ਪੈਸੇ ਨਹੀਂ ਦੇਣੇ ਸੀਗੇ, ਕੋਈ ਨਸ਼ੇੜੀ ਹੋਣਾ, ਕੋਈ ਚੋਰ ਹੋਣਾ, ਪਰ ਇਹ ਦਰਸਾਉਂਦਾ ਹੈ ਕਿ ਕਿਰਦਾਰ ਕਿਸ ਕਦਰ ਡਿੱਗਦੇ ਪਏ ਆ ਪੰਜਾਬੀਆਂ ਦੇ। ਪੰਜਾਬੀਆਂ ਦੇ ਕਿਰਦਾਰ ਤਾਂ ਅਜਿਹੇ ਸਨ ਕਿ ਦੁਸ਼ਮਣ ਦੀ ਵੀ ਮਦਦ ਕਰ ਦਿੱਤੀ ਜਾਂਦੀ ਸੀ ਔਖੇ ਸਮੇਂ ਤੇ। ਇੱਥੇ ਜੇਕਰ ਸਿਰਫ ਤੇਲ ਪਵਾ ਕੇ ਤੇਲ ਨਹੀਂ ਦਿੱਤਾ ਜਾ ਰਿਹਾ ਤਾਂ ਇਹ ਕਿਰਦਾਰਾਂ 'ਚ ਗਿਰਾਵਟ ਹੈ। ਦੂਜਾ ਜਿਹੜਾ ਸ਼ੱਕ ਹੈ ਉਹ ਡੂੰਘਾ ਹੈ। ਸ਼ੱਕ ਇਹ ਹੈ ਕਿ ਹੋ ਸਕਦਾ ਇਹ ਗੱਡੀ ਚੋਰੀ ਦੀ ਹੋਵੇ ਤੇ ਭੁਲੇਖੇ ਪਾਉਣ ਲਈ ਪੁਲਿਸ ਦਾ ਲੋਗੋ ਲਾਇਆ ਹੋਵੇ। ਓਬਵੀਅਸਲੀ ਪੁਲਿਸ ਦਾ ਲੋਗੋ ਭੁਲੇਖੇ ਲਾਉਣ ਲਈ ਹੀ ਜਿਹੜਾ ਲਾਇਆ ਹੋਵੇ। ਦੂਜੀ ਗੱਲ ਇਹ ਆ ਕਿ ਕਿਤੇ ਐਦਾਂ ਨਾ ਹੋਵੇ ਇਸ ਗੱਡੀ ਨਾਲ ਕੋਈ ਵਾਰਦਾਤ ਪਹਿਲਾਂ ਕੀਤੀ ਹੋਵੇ ਜਾਂ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਹੋਵੇ, ਤੇਲ ਘੱਟ ਗਿਆ ਹੋਵੇ ਤੇ ਚਾਲਕ ਕਹਿੰਦਾ ਹੋਵੇ ਤੇਲ ਪਵਾ ਲਈਏ, ਪਏ ਜੇਬ 'ਚ ਹੱਥ ਪਾਇਆ ਹੋਣਾ ਤਾਂ ਪੈਸੇ ਹੋਣੇ ਨਹੀਂ, ਗੂਗਲ ਤੋਂ ਕਹਿੰਦਾ ਹੋਣਾ ਕਿ ਜੇ ਮੈਂ ਪੇਮੈਂਟ ਕਰ ਦਿੱਤੀ ਕਿਤੇ ਮੇਰੀ ਆਇਡੈਂਟੀਟੀ ਸ਼ੋਅ ਨਾ ਹੋ ਜਾਵੇ ਤੇ ਗੱਡੀ ਭਜਾ ਕੇ ਲੈ ਗਿਆ। ਸਵਾਲ ਬਹੁਤ ਨੇ, ਡੂੰਘੇ ਨੇ, ਤਿੱਖੇ ਨੇ ਔਰ ਸਵਾਲ ਜਿਹੜੇ ਆ ਉਹਨਾਂ ਦਾ ਜਵਾਬ ਵੀ ਮਿਲਣਾ ਜ਼ਰੂਰੀ ਕਿ ਗੱਡੀ ਆਈ ਕਿੱਥੋਂ, ਗਈ ਕਿੱਥੇ, ਗੱਡੀ ਦੇ ਅੰਦਰ ਕੌਣ ਸੀ।
ਦੱਸਿਆ ਜਾਂਦਾ ਕਿ ਮੌਕੇ ਤੇ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ, ਪੁਲਿਸ ਤੁਰੰਤ ਪਹੁੰਚਦੀ ਹੈ, ਲੇਕਿਨ ਜਿਹੜੇ ਇਹ ਚੋਰ ਆ, ਇਹ ਠੱਗ ਆ, ਜਿਹੜੇ ਅਮੇਜ਼ ਗੱਡੀ ਵਾਲੇ, ਇਹ ਹੱਥ ਨਹੀਂ ਆਉਂਦੇ। ਲੇਕਿਨ ਪੁਲਿਸ ਦੀ, ਪ੍ਰਸ਼ਾਸਨ ਦੀ ਇਮੇਜ ਉਦੋਂ ਹੀ ਵਧਣੀ ਹੈ ਜਦੋਂ ਇਹੋ ਜਿਹੇ ਜਿਹੜੇ ਮਾੜੇ ਅਨਸਰ ਵਾਰਦਾਤਾਂ ਕਰਕੇ ਭੱਜਦੇ ਆ, ਉਹਨਾਂ ਨੂੰ ਇਮੀਡੀਏਟਲੀ ਨਕੇਲ ਪਾਈ ਜਾਵੇ। ਹਾਲ ਦੀ ਘੜੀ ਪਤਾ ਇਹ ਲੱਗਿਆ ਕਿ ਜਿਹੜੇ ਕਰਿੰਦੇ ਆ ਉਹਨਾਂ ਨੇ ਤੇ ਪੁਲਿਸ ਨੇ ਪਿੱਛਾ ਕੀਤਾ, ਲੇਕਿਨ ਇਹ ਮਾੜੇ ਅਨਸਰ ਹੱਥ ਨਹੀਂ ਆਏ। ਪਰ ਤੁਸੀਂ ਵੀ ਸੁਚੇਤ ਰਹੋ, ਬਿਨਾਂ ਨੰਬਰ ਪਲੇਟ ਵਾਲੀ ਕੋਈ ਗੱਡੀ ਤੁਹਾਡੇ ਪੈਟਰੋਲ ਪੰਪ ਤੇ ਆਉਂਦੀ ਹੈ, ਤੁਹਾਡੇ ਨੇੜੇ ਤੇੜੇ ਆਉਂਦੀ ਹੈ, ਤੁਹਾਡਾ ਪਿੱਛਾ ਕਰਦੀ ਹੈ, ਤਾਂ ਚੌਕਸ, ਜਾਗਰਤ, ਸੁਚੇਤ ਰਹਿਣਾ ਬਹੁਤ ਜ਼ਰੂਰੀ ਹੈ। ਦਿਖਾਣੇ ਤੁਹਾਨੂੰ ਮੌਕੇ ਤੇ ਪੂਰੀ ਤਸਵੀਰਾਂ।
ਗੱਲ ਜੀ, ਕੀ ਨਾਮ ਹੈ ਤੁਹਾਡਾ?
ਪ੍ਰਦੀਪ ਕੁਮਾਰ ਹੈ ਸਰ।
ਇਹ ਕਿਹੜਾ ਪੰਪ ਹੈ ਭਾਜੀ?
Diamond filling station Mallomjara.
ਇਹ ਮਾਲੋਮਜਾਰਾ ਤਾਂ ਪੈ ਜਾਂਦਾ ਹੈ, ਪਰੰਤੂ ਕਿਹੜੇ ਰੋਡ ਤੇ ਹੈ?
ਇਹ ਮੁਕੰਦਪੁਰ ਤੋਂ ਚੱਕਦਾਨਾ ਰੋਡ।
ਕਿਹੜਾ ਆਹ ਗੇਟ ਕਿਹੜਾ ਪੈ ਜਾਂਦਾ ਜੀ?
ਰਟੈਂਡੇ ਗੇਟ।
ਓਕੇ, ਤੇ ਇਹ ਦੱਸੋ, ਤੁਹਾਡਾ ਜਿਹੜਾ ਸਾਨੂੰ ਪਤਾ ਲੱਗਿਆ ਕਿ ਇੱਕ ਕੱਲ ਵਾਰਦਾਤ ਹੋਈ ਹੈ ਕਿ ਤੁਹਾਡੇ ਕੋਲੋਂ ਕਿਸੇ ਗੱਡੀ ਚਾਲਕਾਂ ਨੇ, ਸਵਾਰਾਂ ਨੇ ਜਿਹੜਾ ਤੇਲ ਪਵਾਇਆ ਪੈਟਰੋਲ ਤੇ ਉਹ ਫਰਾਰ ਹੋ ਗਏ। ਇਹ ਕੀ ਪੂਰਾ ਕਹਾਣੀ ਕੀ ਹੈ ਜੀ?
ਸਰ, ਗੱਡੀ ਹੈ ਜੀ ਹੋਂਡਾ ਇਮੇਜ ਆਈ ਆ ਅਤੇ ਤਕਰੀਬਨ ਸ਼ਾਮ 4 ਵਜੇ ਦੀ।
ਕਿੰਨੇ ਵਜੇ ਦੀ ਗੱਲ ਹੈ? ਠੀਕ ਹੈ।
ਅਤੇ ਆ ਕੇ ਗੱਡੀ 'ਚੋਂ ਆਵਾਜ਼ ਆਈ ਆ ਕਿ 2000 ਦਾ ਪੈਟਰੋਲ ਪਾ ਦਿਓ।
ਅੱਛਾ ਜੀ।
2000 ਦਾ ਪੈਟਰੋਲ ਪਾਇਆ, ਪਾ ਕੇ ਮੈਂ ਨੋਜ਼ਲ ਰੱਖਣ ਲੱਗਾ, ਇਹ ਮੁੰਡਾ ਪੈਸੇ ਫੜਨੇ ਨੂੰ ਖੜ੍ਹਾ ਸੀਗਾ ਅਤੇ ਢੱਕਣ ਵੀ ਨਹੀਂ ਉਹਨੇ ਲਾਉਣ ਦਿੱਤਾ, ਸਪੀਡ ਮਾਰੀ, ਭਜਾ ਕੇ ਲੈ ਗਿਆ ਜੀ।
ਓਕੇ, ਤੇ ਉਹਦਾ ਨੰਬਰ ਨਹੀਂ ਨੋਟ ਕੀਤਾ?
ਨਹੀਂ ਜੀ, ਨੰਬਰ ਹੈ ਨਹੀਂ ਸੀਗਾ ਜੀ, ਇੰਨਾ ਧਿਆਨ ਵੀ ਨਹੀਂ ਦਿੱਤਾ, ਨੰਬਰ ਪਲੇਟ ਹੈ ਨਹੀਂ ਸੀਗੀ।
ਨੰਬਰ ਪਲੇਟ ਹੈ ਨਹੀਂ ਦੋਨੇ ਕੈਮਰੇ 'ਚ, ਨਾ ਅੱਗੇ ਆ ਨਾ ਪਿੱਛੇ ਆ, ਕੈਮਰੇ 'ਚ ਦੇਖਿਆ ਨੰਬਰ ਪਲੇਟ ਨਹੀਂ।
ਗੱਡੀ ਦੇ ਮੂਹਰਲੇ ਸ਼ੀਸ਼ੇ 'ਤੇ ਪੁਲਿਸ ਦਾ ਲੋਗੋ ਵੀ ਲੱਗਿਆ ਹੋਇਆ ਜੀ।
ਪੁਲਿਸ ਦਾ ਲੋਗੋ ਵੀ ਲੱਗਿਆ ਹੋਇਆ?
ਪੰਜਾਬ ਪੁਲਿਸ ਦਾ ਲੋਗੋ ਲੱਗਾ ਸੀਗਾ ਜੀ।
ਹਾਂਜੀ, ਪੰਜਾਬ ਪੁਲਿਸ ਦਾ ਲੋਗੋ ਲੱਗਾ ਜੀ।
ਓਕੇ, ਬੜੀ ਹੈਰਾਨੀ ਵਾਲੀ ਗੱਲ ਹੈ। ਤੇ
ਪਿੱਛੇ ਕ੍ਰੋਸ ਦਾ ਨਿਸ਼ਾਨ ਆ ਜੀ ਉਹਦੇ ਬੰਪਰ ਦੇ ਉੱਪਰ।
ਕ੍ਰੋਸ ਬਣਿਆ ਜੀ ਬੰਪਰ ਦੇ ਉੱਤੇ।
ਗੱਡੀ ਪਹਿਲਾਂ ਵੀ ਕਿਤੇ ਲੱਗੀ ਹੋਈ ਆ, ਬੈਕ ਜਿਹੜੀ ਗੱਡੀ ਦੀ ਬੈਕ ਦੂਈ ਆ ਤਾਕੀ ਆ, ਉਹ ਡੈਂਟ ਪਿਆ ਹੋਇਆ ਉਹਦੇ ਉੱਪਰ।
ਟੈਂਟ ਪਿਆ ਹੋਇਆ।
ਹਾਂਜੀ।
ਇਹ ਸ਼ੀਸ਼ੇ ਕਿੱਦਾਂ ਉਹ ਵਿੱਚ ਸਵਾਰ ਕਿੰਨੇ ਸੀ?
ਸਵਾਰ ਪਤਾ ਨਹੀਂ ਲੱਗਿਆ, ਸ਼ੀਸ਼ੇ ਸੀਗੇ ਕਾਲੇ, ਅੱਧਾ ਸ਼ੀਸ਼ਾ ਖੋਲ੍ਹਿਆ ਉਹਨਾਂ ਨੇ, ਮੂਹਰੇ ਉਹ ਜਿਹੜੀ ਜਾਲੀ ਜਿਹੀ ਲੱਗੀ ਹੁੰਦੀ ਆ, ਉਹ ਮੂਹਰੇ ਜਾਲੀ ਲੱਗੀ ਹੋਈ ਸੀ, ਇਸ ਕਰਕੇ ਵਿੱਚੋਂ ਚਿਹਰਾ ਦਿਖਿਆ ਨਹੀਂ ਹੈਗਾ ਬੰਦੇ ਦਾ ਜੀ।
ਉੱਦਾਂ ਮੁੰਡੇ ਨੇ ਚਿੱਟੀ ਕਮੀਜ਼ ਪਾਈ ਹੋਈ, ਟੀ-ਸ਼ਰਟ ਪਾਈ ਹੋਈ ਸੀ ਅਤੇ ਪੀਲਾ ਪਰਨਾ ਲਿਆ ਹੋਇਆ
ਜਿਹਨੇ ਆਰਡਰ ਕੀਤਾ?
ਹਾਂਜੀ।
ਜਿਹਨੇ ਤੇਲ ਨੂੰ ਕਿਹਾ ਵੀ ਤੇਲ ਪਾ ਦੇ 2000 ਦਾ।
ਓਕੇ, ਤੇ ਫਿਰ ਉਹਦੇ ਵਿੱਚ ਉਹ ਕੋਈ ਇਸ ਤਰ੍ਹਾਂ ਤਾਂ ਨਹੀਂ ਕੋਈ ਲੇਡੀਜ਼ ਹੋਣ, ਕਿਉਂਕਿ ਇੱਥੇ ਸਾਡੇ ਇਲਾਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੀ ਕਹਿ ਸਕਦੇ ਹਾਂ ਉਹ ਕਿ ਲੇਡੀਜ਼ ਦੋ ਆਉਂਦੀਆਂ ਆ ਸਵਿਫਟ ਕਾਰ ਦੇ ਵਿੱਚ, ਉਹ ਲੁੱਟ ਖੋਹ ਕਰਕੇ ਚਲੇ ਜਾਂਦੀਆਂ।
ਮੁੰਡੇ ਸੀਗੇ।
ਕੋਈ ਇੱਦਾਂ ਦਾ ਵੀ ਇਹ ਚੱਲਦੀ ਵੀ ਸਮੱਸਿਆ, ਕੋਈ ਇੱਦਾਂ ਦਾ ਤਾਂ ਨਹੀਂ ਕਿ ਲੇਡੀਜ਼ ਵਿੱਚ ਹੋਣ ਜਾਂ ਕੁਛ?
ਨਹੀਂ ਨਹੀਂ, ਲੇਡੀਜ਼ ਨਹੀਂ ਸੀ, ਮੁੰਡਾ ਸੀਗਾ, ਮੁੰਡੇ ਦੀ ਆਵਾਜ਼ ਆਈ ਹੈ ਜੀ ਅੰਦਰੋਂ।
ਅੱਛਾ ਜੀ।
ਬਾਕੀ ਕਾਲੇ ਸ਼ੀਸ਼ੇ ਸੀ, ਇੰਨਾ ਵਿੱਚ ਦਿਖਿਆ ਨਹੀਂ ਹੈਗਾ।
ਤੁਸੀਂ ਕੋਈ ਪਿੱਛਾ ਕੀਤਾ?
ਹਾਂਜੀ, ਪਿੱਛਾ ਕੀਤਾ ਸੀ, ਮੁਕੰਦਪੁਰ ਤੱਕ ਗਏ, ਪੁਲਿਸ ਨੂੰ ਫੋਨ ਵੀ ਕੀਤਾ, ਪੁਲਿਸ ਵਾਲੇ ਵੀ ਮੁਕੰਦਪੁਰ ਆ ਗਏ ਸੀਗੇ। ਉੱਥੇ ਆਪਣੇ ਰੋਡ 'ਤੇ ਜਿੱਥੇ ਸ਼ੁਰੂ ਹੁੰਦਾ ਆ, ਉੱਥੇ ਉਹ ਬੰਗਾ ਸਾਈਡ ਦੇਖਣ ਚਲੇ ਗਏ ਸੀ, ਅਸੀਂ ਇੱਧਰ ਨੂੰ ਆਪਣੇ ਫਗਵਾੜਾ ਸਾਈਡ ਦੇਖਣ ਗਏ ਹਾਂ, ਕਿਤੇ ਨਹੀਂ ਦਿਖਿਆ ਜੀ।
ਹੂੰ। ਤੁਹਾਡੇ ਮਾਲਕ ਕਿੱਥੇ ਨੇ?
ਮਾਲਕ ਫਗਵਾੜੇ ਹੈ ਜੀ।
ਉਹਨਾਂ ਨੂੰ ਸੂਚਿਤ ਕਰਤਾ?
ਹਾਂਜੀ, ਫੋਨ ਕਰਤਾ ਜੀ ਉਹਨਾਂ ਨੂੰ।
ਓਕੇ, ਜਾਣੀ ਤੁਹਾਡੇ ਕਹਿਣ ਦਾ ਮਤਲਬ ਪੁਲਿਸ ਜਿਹੜੀ ਹੈ ਤੁਰੰਤ ਆ ਗਈ। ਮੁਕੰਦਪੁਰ ਪੈਂਦਾ ਥਾਣਾ ਤੁਹਾਨੂੰ?
ਹਾਂਜੀ, ਮੁਕੰਦਪੁਰ ਥਾਣਾ ਪੈਂਦਾ। ਪੁਲਿਸ ਤਾਂ 2 ਮਿੰਟਾਂ ਦੇ ਵਿੱਚ ਹੀ ਆ ਗਈ ਸੀਗੀ।
Very good.
ਹਾਂਜੀ।
ਤੇ ਫਿਰ ਹੁਣ ਕੀ ਮੰਗ ਕਰਦੇ ਹੋ ਭਾ?
ਅਤੇ ਇਹ ਗੱਡੀ ਵਾਲਿਆਂ ਨੂੰ ਫੜਿਆ ਜਾਵੇ ਅਤੇ ਸਾਡੇ ਪੈਸੇ, ਹਾਂਜੀ, ਅਤੇ ਬਣਦੀ ਕਾਰਵਾਈ ਕੀਤੀ ਜਾਵੇ।
ਬਣਦੀ ਕਾਰਵਾਈ ਕੀਤੀ ਜਾਵੇ ਜੀ ਉਹਦੇ 'ਤੇ।
ਇਹ ਕਿਤੇ ਇਦਾਂ ਦਾ ਤਾਂ ਨਹੀਂ ਕਿ ਤੁਹਾਡੇ ਮਾਲਕ ਜਿਹੜੇ ਆ ਤੁਹਾਡੀ ਤਨਖਾਹ ਚੋਂ ਕੱਟ ਲੈਣਗੇ?
ਨਹੀਂ ਜੀ, ਨਹੀਂ ਨਹੀਂ, ਮਾਲਕ ਸਾਡੇ ਬਹੁਤ ਵਧੀਆ ਆ।
ਹੂੰ।
ਉਹਨਾਂ ਨੇ ਆਪਣੇ ਸਿਰ ਲੈ ਲਏ।